पानी भी खतरे के निशान के ऊपर आसपास में चल रहा है।
ਨਹੀਂ, ਜੋ ਇਹ ਓਵਰ ਬ੍ਰਿਜ ਦਾ ਹੁਣ ਤੁਸੀਂ ਨਿਕਲ ਕੇ ਆਏ ਹੋ ਸਰ, ਇਹ ਕਿੰਨਾ ਕੁ ਹਾਦਸਾ ਹੋਣ ਦਾ ਖਤਰਾ?
बिल्कुल हादसा ही हादसा है।
ਐਡੇ ਐਡੇ ਖੱਡੇ ਹੋਏ ਪਏ ਨੇ, ਕੋਈ ਤਾਂ ਸਰਕਾਰ, ਕੋਈ ਪ੍ਰਸ਼ਾਸਨ, ਕੋਈ ਵਿਭਾਗ ਧਿਆਨ ਨਹੀਂ ਦਿੰਦਾ।
ध्यान देना चाहिए इस तरफ, ठीक करने चाहिए। पब्लिक आवाजाही ज्यादा है, हैवी व्हीकल है सारा।
ਠੀਕ ਹੈ।
ठीक है जी।
ਜੇਕਰ ਤੁਸੀਂ ਦੇਖੋ ਰਾਤ ਦੇ ਟਾਈਮ ਅਗਰ ਉਰੇ ਦੇਖੀਏ ਤਾਂ ਲਾਈਟਾਂ ਵੀ ਬਹੁਤ ਘੱਟ ਜਗਦੀਆਂ ਨੇ, ਐਡੇ ਐਡੇ ਖੱਡੇ ਹੋਏ ਪਏ ਨੇ ਤੇ ਆਮ ਲੋਕਾਂ ਨੂੰ ਜਿਸ ਕਦਰ ਪਰੇਸ਼ਾਨੀ ਹੋ ਰਹੀ ਹੈ, ਕੀ ਸਰਕਾਰ, ਕੀ ਡਿਪਾਰਟਮੈਂਟ ਦੇ ਅਧਿਕਾਰੀ ਕਿੱਥੇ ਨੇ?
सरकार भी, जो प्रशासन ने देखना चाहिए पहले, सरकार से पहले प्रशासन है, उसने करना चाहिए ठीक।
ਠੀਕ।
ठीक है जी, ਧੰਨਵਾਦ।
ਤਾਂ ਤੁਸੀਂ ਦੇਖ ਸਕਦੇ ਹੋ ਜਾਖਲ ਰੇਲਵੇ ਓਵਰ ਬ੍ਰਿਜ ਦੀ ਇਹ ਤਸਵੀਰਾਂ ਕਿ ਐਡੇ ਐਡੇ ਖੱਡੇ ਬਣੇ ਹੋਏ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਨੀਚੇ ਰੇਲਵੇ ਲਾਈਨਾਂ ਨੇ ਤੇ ਖੱਡਿਆਂ ਦੇ ਵਿੱਚ ਘੱਟੋ ਘੱਟ ਜੇ ਗੱਲ ਕਰੀਏ ਤਾਂ 8-8 ਇੰਚ ਦੇ ਖੱਡੇ ਨੇ ਉਹ ਬਣੇ ਹੋਏ ਨੇ। ਤੇ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਦਈਏ ਕਿ ਕਿਸ ਤਰੀਕੇ ਨਾਲ ਜੋ ਹਾਲਾਤ ਨੇ ਉਹ ਬਣੇ ਹੋਏ ਨੇ। ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਜੋ ਵੱਡੇ ਅਫਸਰ ਨੇ ਉਹ ਸਿਰਫ ਔਰ ਸਿਰਫ ਆਪਣੇ ਦਫ਼ਤਰਾਂ ਤੱਕ ਹੀ ਸੀਮਿਤ ਹੋ ਗਏ ਨੇ। ਤੇ ਨਗਰ ਪਾਲਿਕਾ ਦੀ ਗੱਲ ਕਰੀਏ ਤਾਂ ਨਗਰ ਪਾਲਿਕਾ ਦਾ ਇਸ ਉੱਤੇ ਕੋਈ ਵੀ ਧਿਆਨ ਨਹੀਂ ਆ ਰਿਹਾ। ਅਸੀਂ ਆਮ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਜੇਕਰ ਤੁਸੀਂ ਇਸ ਤਰੀਕੇ ਦੀ ਕੋਈ ਸਮੱਸਿਆ ਦੇਖਦੇ ਹੋ, ਇਸ ਤਰੀਕੇ ਦੀ ਕੋਈ ਖਾਸ ਗੱਲ ਦੇਖਦੇ ਹੋ ਤਾਂ ਸਾਡੇ ਨਾਲ ਸਾਂਝੀ ਜ਼ਰੂਰ ਕਰੋ। ਅਸੀਂ ਤੁਹਾਨੂੰ ਦਿਖਾ ਰਹੀਏ ਕਿ ਰਾਤ ਨੂੰ ਕਿਸ ਤਰੀਕੇ ਦਾ ਉਰੇ ਵੱਡਾ ਹਾਦਸਾ ਜੋ ਹੈ ਹੋ ਸਕਦਾ ਹੈ ਤੇ ਕਿਵੇਂ ਦੇ ਹਾਲਾਤ ਦੇਖੋ, ਕਿਵੇਂ ਵਹੀਕਲ ਜੋ ਨੇ ਉਹ ਉਰੇ ਬੜੀ ਹੀ ਸਲੋ ਹੋ ਕੇ ਨਿਕਲਦੇ ਨੇ। ਖਾਸ ਕਰ ਜਿਹੜੇ ਮੋਟਰਸਾਈਕਲ ਨੇ ਉਹਨਾਂ ਦਾ ਤਾਂ ਉਰੇ ਬੁਰੀ ਤਰ੍ਹਾਂ ਡਿੱਗਣ ਦਾ ਬੁਰਾ ਖਤਰਾ ਜੋ ਹੈ ਉਹ ਬਣਿਆ ਹੋਇਆ ਹੈ ਕਿ ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਇਹ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆਹ ਦੇਖੋ ਜੀ, ਇਹ ਜੋ ਲੋਕ ਨੇ ਉਰੇ ਕਿਵੇਂ ਲੰਘਦੇ ਨੇ। ਇਹ ਓਵਰ ਬ੍ਰਿਜ ਜਾਖਲ ਦੇ ਹਾਲਾਤ ਨੇ, ਜਿੱਥੇ PWD ਵਿਭਾਗ ਲੱਖਾਂ ਕਰੋੜਾਂ ਦੀ ਸੜਕਾਂ ਬਣਾਉਣ ਦਾ, ਖੱਡੇ ਭਰਨ ਦਾ ਦਾਅਵਾ ਕਰਦਾ ਹੈ ਤੇ ਉੱਥੇ ਕਿਵੇਂ ਦੇ ਹਾਲਾਤ ਨੇ, ਕਿਵੇਂ ਦੇ ਲੋਕ ਨੇ ਉਹ ਉਰੇ। ਖੱਡਾ ਦੇਖੋ ਜੀ, ਇਹ ਆਹ ਦੇਖੋ, ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੇ ਜੋ ਲੋਕ ਉਰੇ ਨਿਕਲਦੇ ਨੇ। ਬਰਸਾਤ ਦਾ ਪਾਣੀ ਓਵਰਬ੍ਰਿਜ ਦੇ ਉੱਤੇ ਭਰ ਚੁੱਕਿਆ ਤੇ ਨੀਚੇ ਰੇਲਵੇ ਲਾਈਨਾਂ ਨੇ। ਕਿਸੇ ਵੀ ਟਾਈਮ ਜੋ ਇਹ ਓਵਰਬ੍ਰਿਜ ਹੈ, ਇਸ ਤਰੀਕੇ ਨਾਲ ਅਗਰ ਪਾਣੀ ਖੜਿਆ ਰਹਿੰਦਾ ਹੈ, ਇਸ ਤਰੀਕੇ ਨਾਲ ਅਗਰ ਵਹੀਕਲ ਉਰੋਂ ਨਿਕਲਦੇ ਨੇ ਤਾਂ ਵੱਡਾ ਹਾਦਸਾ ਹੋ ਸਕਦਾ ਹੈ। ਫਿਲਹਾਲ ਸਾਡੇ ਨਾਲ ਜੁੜੇ ਰਹੋ, ਸਾਡੇ ਨਾਲ ਦੇਖਦੇ ਰਹੋ, ਸਾਨੂੰ ਸਾਂਝਾ ਕਰਦੇ ਰਹੋ, ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਉਂਕਿ ਹਰ ਇੱਕ ਉਹ ਆਵਾਜ਼ ਜੋ ਲੋਕਾਂ ਦੇ ਹਿੱਤ ਨਾਲ ਜੁੜੀ ਹੈ, ਲੋਕਾਂ ਦੇ ਫਾਇਦੇ ਨਾਲ ਜੁੜੀ ਹੈ, ਅਸੀਂ ਦਿਖਾਉਂਦੇ ਰਹਿੰਦੇ ਹਾਂ ਤੇ ਅੱਗੇ ਵੀ ਦਿਖਾਉਂਦੇ ਰਵਾਂਗੇ। ਫਿਲਹਾਲ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।